ਵਾਹਿਗੁਰੂ ਵਾਹਿਗੁਰੂ।
ਇਹ ਗੁਰਦੁਆਰਾ ਸ੍ਰੀ ਚੁਬੱਚਾ ਸਾਹਿਬ ਪਾਤਸ਼ਾਹੀ ਪੰਜਵੀਂ ਦੇ ਨਾਲ ਪ੍ਰਚਲਿਤ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਸੋਲਾਂ ਸੌ ਪੰਤਾਲੀ ਵਿੱਚ ਜਦੋਂ ਆਪਣੀ ਜਾ ਦੁਨੀਆ ਨੂੰ ਜਾਗਰੂਕ ਕਰਨ ਲਈ ਇੱਕ ਫੇਰੀ ਲਾ ਰਹੇ ਸੀ, ਦੁਨੀਆ ਨੂੰ ਜਾਗਰੂਕ ਕਰਨ ਲਈ, ਉਦੋਂ ਸਾਡੇ ਨਗਰ ਸਰਹਾਲੀ ਸਾਹਿਬ ਦੇ ਵਿੱਚ ਆਏ।
ਵਾਹਿਗੁਰੂ।
ਅਠਾਰਾਂ ਦਿਨ ਦੇ ਵਿੱਚ ਉਹਨਾਂ ਉਸ ਟਾਈਮ ਦੇ ਵਿੱਚ ਇੱਥੇ ਸੰਗਤਾਂ ਨੂੰ ਇਕੱਠਿਆਂ ਕਰਕੇ ਇਹਨਾਂ ਲੋਕਾਂ ਕੋਲੋਂ ਜਗ੍ਹਾ ਮੰਗੀ ਵੀ ਅਸੀਂ ਜਗ੍ਹਾ ਦੇ ਮਤਲਬ ਪੈਸੇ ਦੇਵਾਂਗੇ, ਅਸੀਂ ਇੱਥੇ ਇੱਕ ਤੀਰਥ ਸਥਾਨ ਬਣਾਉਣਾ ਚਾਹੁੰਦੇ ਹਾਂ। ਪਰ ਉਸ ਟਾਈਮ ਦੇ ਵਿੱਚ ਉਹ ਲੋਕਾਂ ਨੇ ਇਹ ਜਗ੍ਹਾ ਨਾ ਦੇਣ ਕਰਕੇ ਗੁਰੂ ਅਰਜਨ ਸਾਹਿਬ ਇੱਥੋਂ ਚੋਹਲਾ ਸਾਹਿਬ ਚਲੇ ਗਏ।
ਵਾਹਿਗੁਰੂ ਵਾਹਿਗੁਰੂ।
ਉਹ ਬਿਲਡਿੰਗ ਜਿਹੜੀ ਆ ਹੁਣ ਉਹਦਾ ਲੈਂਟਰ, ਦੋਨੋਂ ਲੈਂਟਰ ਖਰਾਬ ਹੋਣ ਕਰਕੇ ਸਾਨੂੰ ਪੁਰਾਤਨ ਜਿਹੜੇ ਆ ਜਿਹੜੇ ਬਜ਼ੁਰਗ ਸੀ ਸਾਡੇ ਪਿੰਡ ਦੇ, ਇੱਕ ਸਰਦਾਰ ਸਵਰਨ ਸਿੰਘ ਜੀ, ਇੱਕ ਬਾਪੂ ਧਰਮ ਸਿੰਘ ਜੀ, ਉਹਨਾਂ ਨੇ ਇਹ ਦੱਸਿਆ ਵੀ ਇੱਥੇ ਥੱਲੇ ਸਰੋਵਰ ਸੀ, ਅਸੀਂ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਰਹੇ ਹਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਖੁਦਾਈ ਸ਼ੁਰੂ ਕਰਦਿਆਂ ਕਰਦਿਆਂ ਫਿਰ ਅਸੀਂ ਇਹ ਸੱਤ ਫੁੱਟ ਡੂੰਘੇ ਗਏ। ਡੂੰਘੇ ਜਾ ਕੇ ਜੋ ਵੀ ਸਾਨੂੰ ਇਸ ਸਰੋਵਰ ਦੇ ਸਰੋਤ ਹੈ ਸਾਰੇ ਪ੍ਰਾਪਤ ਹੋਏ। ਸਾਹਮਣੇ ਪੁਲ ਵਾ, ਚਾਰ ਚੁਫੇਰੇ ਪੱਚੀ ਬਾਏ ਪੱਚੀ ਦਾ ਇਹ ਸਰੋਵਰ ਹੈ ਜੋ ਗੁਰੂ ਅਰਜਨ ਸਾਹਿਬ ਨੇ ਇੱਥੇ ਇਸ਼ਨਾਨ ਕੀਤਾ। ਇੱਥੇ ਹੀ ਬਾਬਾ ਬਿਧੀ ਚੰਦ ਜੀ ਦਾ ਜਨਮ ਹੋਇਆ।
ਵਾਹਿਗੁਰੂ ਸਤਨਾਮ ਵਾਹਿਗੁਰੂ ਸਤ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ Punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਇਤਿਹਾਸਕ ਨਗਰੀ ਕਸਬਾ ਜਿਹੜਾ ਸਰਹਾਲੀ ਸਾਹਿਬ ਵਿੱਚ, ਜਿੱਥੇ ਬਾਬਾ ਬਿਧੀ ਚੰਦ ਦੇ ਨਾਨਕਿਆਂ ਦਾ ਪਿੰਡ ਆ, ਉੱਥੇ ਅੱਜ ਗੁਰਦੁਆਰਾ ਚੁਬੱਚਾ ਸਾਹਿਬ ਵਿੱਚੋਂ ਪੁਰਾਣੇ ਸ- ਸਮੇਂ ਦੌਰਾਨ ਇੱਕ ਸਰੋਵਰ ਦੀ ਜਿਹੜੀ ਪੱਚੀ ਬਾਈ ਪੱਚੀ ਦੀ ਜਗ੍ਹਾ ਨਿਕਲੀ ਹੈ, ਉਸ ਨੂੰ ਲੈ ਕੇ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਲਈ ਆ ਰਹੀਆਂ ਹਨ। ਉੱਥੇ ਆ ਕੇ ਲੋਕੀ ਨਤਮਸਤਕ ਹੋ ਰਹੀਆਂ। ਆਓ ਤੁਹਾਨੂੰ ਦਰਸ਼ਨ ਕਰਾਈਏ ਚੁਬੱਚਾ ਸਾਹਿਬ ਗੁਰਦੁਆਰਾ, ਜਿੱਥੇ ਸੇਵਾ ਚੱਲ ਰਹੀ ਹੈ। ਇਹ ਲੋਕਲ ਪ੍ਰਬੰਧਕ ਕਮੇਟੀ ਕੋਲ ਸੇਵਾ ਚੱਲ ਰਹੀ ਹੈ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ।
ਇਹ ਗੁਰਦੁਆਰਾ ਸ੍ਰੀ ਚੁਬੱਚਾ ਸਾਹਿਬ ਪਾਤਸ਼ਾਹੀ ਪੰਜਵੀਂ ਦੇ ਨਾਲ ਪ੍ਰਚਲਿਤ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਸੋਲਾਂ ਸੌ ਪੰਤਾਲੀ ਵਿੱਚ ਜਦੋਂ ਆਪਣੀ ਜਾ ਦੁਨੀਆ ਨੂੰ ਜਾਗਰੂਕ ਕਰਨ ਲਈ ਇੱਕ ਫੇਰੀ ਲਾ ਰਹੇ ਸੀ, ਦੁਨੀਆ ਨੂੰ ਜਾਗਰੂਕ ਕਰਨ ਲਈ, ਉਦੋਂ ਸਾਡੇ ਨਗਰ ਸਰਹਾਲੀ ਸਾਹਿਬ ਦੇ ਵਿੱਚ ਆਏ। ਇਹ ਬਾਬਾ ਬਿਧੀ ਚੰਦ ਜੀ ਦੇ ਨਾਨਾ ਜੀ ਦਾ ਘਰ ਸੀ। ਇੱਥੇ ਅਠਾਰਾਂ ਦਿਨ ਗੁਰੂ ਅਰਜਨ ਸਾਹਿਬ ਤੇ ਬਾਬਾ ਬੁੱਢਾ ਸਾਹਿਬ, ਭਾਈ ਪੁਰਾਣਾ ਜੀ, ਭਾਈ ਪੈੜਾ ਜੀ, ਮਾਤਾ ਗੰਗਾ ਜੀ, ਬਾਲ ਗੁਰੂ ਹਰਗੋਬਿੰਦ ਸਾਹਿਬ ਨਾਲ ਇੱਥੇ ਠਹਿਰੇ। ਅਠਾਰਾਂ ਦਿਨ ਦੇ ਵਿੱਚ ਉਹਨਾਂ ਉਸ ਟਾਈਮ ਦੇ ਵਿੱਚ ਇੱਥੇ ਸੰਗਤਾਂ ਨੂੰ ਇਕੱਠਿਆਂ ਕਰਕੇ ਇਹਨਾਂ ਲੋਕਾਂ ਕੋਲੋਂ ਜਗ੍ਹਾ ਮੰਗੀ ਵੀ ਅਸੀਂ ਜਗ੍ਹਾ ਦੇ ਮਤਲਬ ਪੈਸੇ ਦੇਵਾਂਗੇ, ਅਸੀਂ ਇੱਥੇ ਇੱਕ ਤੀਰਥ ਸਥਾਨ ਬਣਾਉਣਾ ਚਾਹੁੰਦੇ ਹਾਂ। ਪਰ ਉਸ ਟਾਈਮ ਦੇ ਵਿੱਚ ਉਹ ਲੋਕਾਂ ਨੇ ਇਹ ਜਗ੍ਹਾ ਨਾ ਦੇਣ ਕਰਕੇ ਗੁਰੂ ਅਰਜਨ ਸਾਹਿਬ ਇੱਥੋਂ ਚੋਹਲਾ ਸਾਹਿਬ ਚਲੇ ਗਏ। ਬਾਅਦ ਦੇ ਵਿੱਚ ਇਹ ਬਿਲਡਿੰਗ ਬਣੀ, ਬਾਬਾ ਝੰਡਾ ਸਿੰਘ ਹੋਣਾ ਬਣਾਈ। ਬਾਬਾ ਝੰਡਾ ਸਿੰਘ ਹੋਣਾ ਤੋਂ ਬਾਅਦ ਬਾਬਾ ਤਾਰਾ ਸਿੰਘ ਜੀ ਜਿਹੜੇ ਸਾਡੇ ਨ- ਸਰਹਾਲੀ ਨਗਰ ਦੇ ਹੋਏ, ਸਭ ਤੋਂ ਪਹਿਲਾਂ ਉਹਨਾਂ ਇੱਥੇ ਸੇਵਾ ਕਰਵਾਈ, ਬਾਹਰਲਾ ਬਰਾਂਡਾ ਉਹਨਾਂ ਬਣਵਾਇਆ। ਉਹ ਬਿਲਡਿੰਗ ਜਿਹੜੀ ਆ ਹੁਣ ਉਹਦਾ ਲੈਂਟਰ, ਦੋਨੋਂ ਲੈਂਟਰ ਖਰਾਬ ਹੋਣ ਕਰਕੇ ਸਾਨੂੰ ਪੁਰਾਤਨ ਜਿਹੜੇ ਆ ਜਿਹੜੇ ਬਜ਼ੁਰਗ ਸੀ ਸਾਡੇ ਪਿੰਡ ਦੇ, ਇੱਕ ਸਰਦਾਰ ਸਵਰਨ ਸਿੰਘ ਜੀ, ਇੱਕ ਬਾਪੂ ਧਰਮ ਸਿੰਘ ਜੀ, ਉਹਨਾਂ ਨੇ ਇਹ ਦੱਸਿਆ ਵੀ ਇੱਥੇ ਥੱਲੇ ਸਰੋਵਰ ਸੀ, ਅਸੀਂ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਰਹੇ ਹਾਂ। ਸਾਹੀਂ ਫਿਰ ਉਹ ਤੋਂ ਬਾਅਦ ਅਸੀਂ ਕਿਤਾਬਾਂ ਦੇ ਵਿੱਚੋਂ ਖੋਜ ਖੋਜ ਸ਼ੁਰੂ ਕੀਤੀ, ਕਿਤਾਬਾਂ ਪ੍ਰਾਪਤ ਕੀਤੀਆਂ ਜਿਨ੍ਹਾਂ ਦੇ ਵਿੱਚ ਸਰਹਾਲੀ ਦਾ ਇਤਿਹਾਸ ਸੀ। ਉਸ ਇਤਿਹਾਸ ਦੇ ਵਿੱਚੋਂ ਸਾਨੂੰ ਇਹ ਜਦੋਂ ਇਹ ਸਰੋਵਰ ਬਾਰੇ ਪਤਾ ਲੱਗਾ, ਫਿਰ ਉਸ ਤੋਂ ਬਾਅਦ ਅਸੀਂ ਇੱਥੇ ਖੁਦਾਈ ਸ਼ੁਰੂ ਕੀਤੀ। ਖੁਦਾਈ ਸ਼ੁਰੂ ਕਰਦਿਆਂ ਕਰਦਿਆਂ ਫਿਰ ਅਸੀਂ ਇਹ ਸੱਤ ਫੁੱਟ ਡੂੰਘੇ ਗਏ। ਡੂੰਘੇ ਜਾ ਕੇ ਜੋ ਵੀ ਸਾਨੂੰ ਇਸ ਸਰੋਵਰ ਦੇ ਸਰੋਤ ਹੈ ਸਾਰੇ ਪ੍ਰਾਪਤ ਹੋਏ। ਸਾਹਮਣੇ ਪੁਲ ਵਾ, ਚਾਰ ਚੁਫੇਰੇ ਪੱਚੀ ਬਾਏ ਪੱਚੀ ਦਾ ਇਹ ਸਰੋਵਰ ਹੈ ਜੋ ਗੁਰੂ ਅਰਜਨ ਸਾਹਿਬ ਨੇ ਇੱਥੇ ਇਸ਼ਨਾਨ ਕੀਤਾ। ਇਹ ਇੱਥੇ ਹੀ ਬਾਬਾ ਬਿਧੀ ਚੰਦ ਜੀ ਦਾ ਜਨਮ ਹੋਇਆ। ਜੀ ਸਰ।
ਨਿਸ਼ਾਨੀ ਇੱਥੇ ਦੇਖੋ ਜੀ, ਇੱਕ ਤਾਂ ਸਾਨੂੰ ਇੱਥੇ ਕੱਚਾ ਚੁੱਲ੍ਹਾ ਮਿਲਿਆ ਜੀ, ਨਾਲ ਉਹਦੇ ਸਰੋਵਰ ਮਿਲਿਆ। ਸਰੋਵਰ ਦੇ ਨਾਲ ਸਾਢੇ ਅੱਠ ਫੁੱਟ ਲੰਬਾ ਪੁਲ ਪੁਲੀ ਮਿਲੀ ਆ, ਜਿਹੜੀ ਚੂਨੇ ਅਤੇ ਨਿੱਕੀਆਂ ਇੱਟਾਂ ਨਾਲ ਬਣੀ ਹੋਈ ਆ। ਉਹਦੇ ਉਹਦੇ ਵਿੱਚੋਂ ਉਹਦੇ ਉਸ ਥਰੂ ਸਰੋ ਪੁਲੀ ਦੇ ਵਿੱਚ ਦੀ ਪਾਣੀ ਜਲ ਆਉਂਦਾ ਸੀ, ਜਿਹੜਾ ਇਹਦੇ ਵਿੱਚ ਪੈਂਦਾ ਸੀ। ਨਾਲ ਸਾਡੇ ਇੱਥੇ ਸ ਖੂਹ ਵੀ ਹੈਗਾ, ਖੂਹ ਵੀ ਹੈਗਾ ਸੁਸ਼ੋਭਿਤ। ਖੂਹ ਤੋਂ ਪਾਣੀ ਆਉਂਦਾ ਸੀ ਅਤੇ ਉਹ ਸਰੋਵਰ ਦੇ ਵਿੱਚ ਪੈਂਦਾ ਸੀ। ਪੱਚੀ ਬਾਏ ਪੱਚੀ ਦਾ ਵਾ, ਭੋਰਾ ਸਾਹਿਬ ਦੇ ਨਾਲ ਇੱਥੇ ਨਾਲ ਅਟੈਚ ਹੈ।
ਇਹ ਜੀ ਗੁਰੂ ਅਰਜਨ ਸਾਹਿਬ ਦੀ ਵਸਾਈ ਹੋਈ ਨਗਰੀ ਸਰਹਾਲੀ ਕਲਾਂ, ਇੱਥੇ ਗੁਰਦੁਆਰਾ ਚੁਬੱਚਾ ਸਾਹਿਬ ਸੁਸ਼ੋਭਿਤ ਆ, ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਹੁਣਾਂ ਦਾ ਨਗਰ ਆ, ਬਹੁਤ ਹੀ ਪਵਿੱਤਰ ਧਰਤੀ ਆ। ਇੱਥੇ ਫਿਰ ਅਸੀਂ ਜਿਹੜਾ ਖੁਦਾਈ ਦੌਰਾਨ ਪੁਰਾਣਾ ਚੁਬੱਚਾ ਮਿਲਿਆ, ਉਹ ਪੱਚੀ ਬਾਈ ਪੱਚੀ ਦਾ ਵਾ, ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਪ੍ਰਾਪਤ ਹੋਈਆਂ। ਸਾਰੀ ਸਿੱਖ ਸੰਗਤ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਗੁਰੂ ਸਾਹਿਬ ਦੇ ਜੋ ਹੱਥੀਂ ਬਣਾਏ ਹੋਏ ਸਰੋਵਰ ਆ, ਉਹਨਾਂ ਨੂੰ ਬਰਕ ਬਰਕਰਾਰ ਰੱਖਿਆ ਜਾਵੇ, ਉਹਨਾਂ ਨੂੰ ਫਿਰ ਦੁਬਾਰਾ ਕਾਇਮ ਕੀਤਾ ਜਾਵੇ ਤਾਂ ਜੋ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਬਚੀਆਂ ਰਹਿ ਸਕਣ। ਇਸ ਇਹ ਸੇਵਾ ਜੀ ਸਮੂਹ ਸਰਹਾਲੀ ਨਗਰ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਲੋਕਲ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਹੋ ਰਹੀ ਹੈ ਜੀ।
ਤਰਨ ਤਾਰਨ ਤੋਂ ਜਸਵੀਰ ਲੱਡੂ, Ajit WebTV, Tarn Taran.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।